ਪੇਮੈਂਟ ਆਪਦੇ ਦੂਸਰੇ ਖਾਤੇ 'ਚ ਟ੍ਰਾਂਸਫਰ ਕਰ ਕਰ ਲਈਏ। ਤਾਂ ਇਸ ਕਰਕੇ ਇਹ ਠੱਗੀ ਇੰਨੀ ਸੌਖੀ ਨਹੀਂ, ਇਹ ਤੇ ਇਹਨਾਂ ਦੇ ਸਿਰ ਤੇ ਉੱਪਰੋਂ ਕਿਸੇ ਦਾ ਹੱਥ ਹੈ।
ਆਪਣੇ ਆਪ ਹੀ ਉਹਨਾਂ ਦੀਆਂ ਰਜਿਸਟਰੀਆਂ ਕਰਵਾ ਕੇ, ਆਪਣੇ ਆਪ ਹੀ ਉਹ ਜੋ ਗਰੰਟੀ ਵਾਲੇ ਚੈੱਕ ਦਿੱਤੇ ਹੋਏ ਸੀ, ਉਹਨਾਂ ਤੇ ਸਾਈਨ ਹੋਏ ਸੀ ਆਲਰੇਡੀ, ਤਾਂ ਉਹ ਚੈੱਕ ਲਾ ਕੇ ਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾ ਕੇ ਇਹ ਮੈਨੇਜਰ ਨੇ ਬਹੁਤ ਵੱਡੀ ਠੱਗੀ ਮਾਰੀ ਹੈ।
ਸਾਡੇ ਦੇ ਵਿੱਚੋਂ ਜਿਹੜੇ ਠੱਗੇ ਆ, ਉਹਦੇ ਤਕਰੀਬਨ ਪੰਜਾਹ ਪਰਸੈਂਟ ਲੋਕ ਉਹ ਨੇ ਜਿਨ੍ਹਾਂ ਦੀਆਂ ਉੱਥੇ ਲਿਮਟਾਂ ਸੀ।
ਹਾਂ, ਐਫ ਆਈ ਆਰ ਦਰਜ ਹੋਈ ਹੈ, ਪਰ ਐਫ ਆਈ ਆਰ ਦਰਜ ਹੋਣ ਨਾਲ ਕਿਸਾਨਾਂ ਦੇ ਪੈਸੇ ਵਾਪਸ ਨਹੀਂ ਆਉਣੇ। ਇਸ ਕਰਕੇ ਸਾਡੀ ਜਿਹੜੀ ਲੜਾਈ ਇਸ ਬੈਂਕ ਦੇ ਮੈਨੇਜਰ ਨਾਲ ਹੈ। ਅਸੀਂ ਇਹਨਾਂ ਤੋਂ ਇਨਸਾਫ ਲੈਣਾ, ਜਾਂ ਸਾਡੀਆਂ ਜਮਾਬੰਦੀਆਂ ਫਰਕ ਕਰ ਦੇਣ ਜਾਂ ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਪਾ ਦੇਣ।
ਕਿਹੜੇ ਦਿਨ ਆ ਗਏ ਨੇ, ਜਾਗ ਸਰਕਾਰੇ ਜਾਗ, ਹੁਣ ਤਾਂ ਬੈਂਕਾਂ ਵੀ ਨਹੀਂ ਰਹੀਆਂ ਸੁਰੱਖਿਅਤ। ਰਾਹ ਬਿਗਾਹੇ ਜਿੱਥੇ ਹੁੰਦੀ ਆ ਆਮ ਗਰੀਬ ਲੋਕਾਂ ਦੀ ਲੁੱਟ, ਉੱਥੇ ਬੈਂਕ ਅਧਿਕਾਰੀ ਵੀ ਕਰਨ ਲੱਗੇ ਖਾਤੇ ਸਾਫ਼। ਸਾਦਿਕ ਦੇ ਐਸਬੀਆਈ ਬੈਂਕ ਅਤੇ ਫਿਰੋਜ਼ਪੁਰ ਦੇ ਕੈਪੀਟਲ ਸਮਾਲ ਫਾਇਨੈਂਸ ਬੈਂਕ 'ਚ ਕਰੋੜਾਂ ਦੀ ਠੱਗੀ, ਕਿਸਾਨਾਂ ਦੇ ਭਵਿੱਖ ਨਾਲ ਖਿਲਵਾੜ, ਖਾਤੇ ਧਾਰਕਾਂ ਦੇ ਦਿਨ ਦਿਹਾੜੇ ਕਰਮਾਂ 'ਚ ਹਨੇਰਾ, ਬਿਨਾਂ ਦੱਸੇ ਖਾਤਿਆਂ 'ਚੋਂ ਕੱਢ ਲਏ ਲੱਖਾਂ ਰੁਪਏ, ਹਰ ਕਿਸਾਨ ਦਾ ਖਾਤਾ ਬਣਿਆ ਲੁੱਟ ਦਾ ਨਿਸ਼ਾਨਾ। ਪੱਚੀ ਲੱਖ, ਤੀਹ ਲੱਖ, ਇਹ ਗਿਣਤੀ ਰੁਕਣ ਦਾ ਨਾਂ ਨਹੀਂ ਲੈ ਰਹੀ। ਬੇਸ਼ੱਕ ਪੰਜਾਬ ਪੁਲਿਸ ਨੇ ਕੁਝ ਕਰਮਚਾਰੀ ਕੀਤੇ ਗ੍ਰਿਫਤਾਰ, ਪਰ ਮਾਸਟਰਮਾਈਂਡ ਅਜੇ ਵੀ ਹੈ ਪੁਲਿਸ ਗ੍ਰਿਫਤ ਵਿੱਚੋਂ ਫਰਾਰ। ਪੁਲਿਸ ਜਾਂਚ 'ਚ ਚਮਕ ਰਹੀ ਹੈ ਸਿਸਟਮ ਦੀ ਨੰਗੀ ਤੇ ਗੰਦੀ ਸਚਾਈ। ਨਹੀਂ ਮਿਲਦਾ ਦਿਸਦਾ ਖਾਤਾ ਧਾਰਕਾਂ ਨੂੰ ਇਨਸਾਫ। ਧਰਨਾਕਾਰੀਆਂ ਦਾ ਕਹਿਣਾ ਕਿ ਸਾਡਾ ਪੈਸਾ ਲੈ ਗਏ ਚੋਰ ਨੁਮਾ ਬੈਂਕ ਅਧਿਕਾਰੀ, ਤੇ ਬੈਂਕ ਕਹਿੰਦਾ ਤੁਸੀਂ ਕਰਵਾਓ ਪਰਚਾ। ਆਪਣੇ ਫਰਜ਼ਾਂ ਤੋਂ, ਆਪਣੀਆਂ ਜ਼ਿੰਮੇਵਾਰੀਆਂ ਤੋਂ ਬੈਂਕ ਰਿਹਾ ਭੱਜ, ਨਹੀਂ ਕਰਵਾਇਆ ਕਿਸੇ ਮੁਲਾਜ਼ਮ ਸਿਰ ਪਰਚਾ, ਨਾ ਪਾਈ ਕੋਈ ਸਖਤ ਕਾਰਵਾਈ। ਉਧਰ ਕਿਸਾਨਾਂ ਦਾ ਕਹਿਣਾ ਪਰਚੇ ਨਾਲ ਨਾ ਕਰਜ਼ਾ ਮੁੱਕਦਾ ਨਾ ਭਵਿੱਖ ਸੰਵਰਦਾ। ਜ਼ਿੰਦਗੀ 'ਚ ਤਾਂ ਹੋ ਗਿਆ ਹਨੇਰਾ, ਕੌਣ ਦੇਵੇਗਾ ਇਨਸਾਫ, ਕੌਣ ਫੜੇਗਾ ਇਹਨਾਂ ਦੁਖਿਆਰਿਆਂ ਦੀ ਬਾਂਹ।
ਪੀੜਤਾਂ ਦੇ ਹੱਕ 'ਚ ਡਟੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਧਰਨੇ ਦੀ ਅਗਵਾਈ ਕਰਦਿਆਂ ਗੰਧਲੇ ਸਿਸਟਮ ਨੂੰ ਚੇਤਾਵਨੀ ਦਿੱਤੀ ਹੈ, ਜੇ ਨਾ ਮਿਲਿਆ ਇਨਸਾਫ ਤਾਂ ਹੋਵੇਗਾ ਸੰਘਰਸ਼ ਤੇਜ਼ ਸੂਬੇ ਪੱਧਰ ਤੱਕ। ਉਹਨਾਂ ਦਾ ਕਹਿਣਾ ਹੈ ਇਹ ਸਿਰਫ ਧਨ ਦੀ ਠੱਗੀ ਨਹੀਂ, ਆਮ ਕਿਸਾਨਾਂ ਦੇ ਵਜੂਦ ਦੀ ਹੈ ਲੁੱਟ, ਉਹ ਵੀ ਸਰਕਾਰੀ ਪੱਧਰ ਤੇ ਬੈਂਕਾਂ ਅੰਦਰ। ਇਨਸਾਫ ਨਹੀਂ ਤਾਂ ਧਰਨਾ ਵੀ ਰਹੇਗਾ ਜਾਰੀ। ਇਨਸਾਫ ਦੇਵੋ, ਪੈਸੇ ਵਾਪਸ ਕਰੋ, ਇਹ ਹੈ ਧਰਨਾਕਾਰੀ ਦੀ ਆਵਾਜ਼। ਆਓ ਦੇਖਦੇ ਹਾਂ ਵੀ ਕਿਸ ਤਰ੍ਹਾਂ ਹੋਈ ਲੁੱਟ, ਕਿਹੜਾ ਕਿਹੜਾ ਬਣਿਆ ਇਸ ਲੁੱਟ ਦਾ ਸ਼ਿਕਾਰ।
ਲੋਕਾਂ ਦੇ ਨਾਲ ਕਰੋੜਾਂ ਰੁਪਏ ਠੱਗੀ ਮਾਰੀ ਏ। ਆ ਤੁਸੀਂ ਦੇਖੋ, ਮੈਨੂੰ ਲੱਗਦਾ ਡੇਢ ਕੁ ਮਰਲੇ ਦੇ ਵਿੱਚ ਇਹ ਬੈਂਕ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਜਿਹੜਾ ਮੈਨੇਜਰ ਬੈਠਾ ਹੈ ਉਹ ਕਰੋੜਾਂ ਰੁਪਏ ਠੱਗ ਕੇ ਲੈ ਗਿਆ। ਬੇਸ਼ੱਕ ਉਹਦੇ ਤੇ ਪਰਚਾ ਵੀ ਦਰਜ ਹੋ ਜਾਵੇ, ਕਿਉਂਕਿ ਬਹੁਤ ਸਾਰੇ ਸਬੂਤ ਉਹਨਾਂ ਨੇ ਆਪਣੇ ਤੋਂ ਪਹਿਲਾਂ ਲੈ ਰੱਖੇ ਆ। ਤੇ ਤੁਹਾਡਾ ਮਸਲਾ ਜਿਹੜਾ ਹੱਲ ਹੋਣ ਵਾਲਾ ਹੈ, ਨਾ ਸ਼ਰਮ ਕਰੋ ਕਿ ਅਸੀਂ ਆਸੇ-ਪਾਸੇ ਖੜੋ ਕੇ ਸ਼ਾਇਦ ਇਸੇ ਟਾਈਮ ਪਾਸ ਕਰਕੇ ਚਲੇ ਜਾਵਾਂਗੇ। ਆਹ ਤੁਹਾਡੇ ਖਾਤੇ ਦੇ ਖਾਤੇ ਸਾਫ਼ ਕਰ ਦਿੱਤੇ ਆ। ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿ ਅਸੀਂ ਜੇਲ੍ਹ ਵਿੱਚ ਚਲੇ ਜਾਵਾਂਗੇ। ਯਾਰ, ਜਿਹੜੇ ਖਾਤੇ ਦੇ ਵਿੱਚ ਵਿੱਚੋਂ ਕੋਈ ਲੱਖਾਂ ਰੁਪਏ ਕੱਢ ਕੇ ਇਹ ਕਰੋੜਪਤੀ ਬਣ ਜਾਣ, ਜੋ ਪੰਦਰਾਂ ਵੀਹ ਦਿਨ, ਛੇ ਮਹੀਨੇ ਜਾਂ ਸਾਲ ਜੇ ਮੇਰਾ ਆਪਦੇ ਦੂਸਰੇ ਖਾਤੇ ਟ੍ਰਾਂਸਫਰ ਕਰ ਕਰ ਲਈਏ। ਤਾਂ ਇਸ ਕਰਕੇ ਇਹ ਠੱਗੀ ਇੰਨੀ ਸੌਖੀ ਨਹੀਂ, ਇਹ ਤੇ ਇਹਨਾਂ ਦੇ ਸਿਰ ਤੇ ਉੱਪਰੋਂ ਕਿਸੇ ਦਾ ਹੱਥ ਹੈ ਤਾਂ ਹੀ ਉਹ ਠੱਗੀ ਵੱਜੀ ਏ। ਸਭ ਤੋਂ ਪਹਿਲੇ ਬੁਲਾਰੇ ਨੇ ਜਿਹੜੇ ਲਾਲਜੀਤ ਸਿੰਘ ਥੇ ਗੁੱਜਰ।
ਪਹਿਲਾਂ ਐਕਸਿਸ ਬੈਂਕ ਨਵਾਂ ਗੁਰਬਾ ਦੇ ਵਿੱਚ ਜੌਬ ਕਰਦਾ ਸੀ। ਸਾਡੇ ਦੇ ਵਿੱਚੋਂ ਜਿਹੜੇ ਠੱਗੇ ਆ, ਉਹਦੇ ਤਕਰੀਬਨ ਪੰਜਾਹ ਪਰਸੈਂਟ ਲੋਕ ਉਹ ਨੇ ਜਿਨ੍ਹਾਂ ਦੀਆਂ ਉੱਥੇ ਲਿਮਟਾਂ ਸੀ। ਪੰਜ ਸਾਲ ਸੱਤ ਸਾਲ ਤੋਂ ਸਾਡਾ ਵਾਹ ਆ, ਜਾਣਦਾ ਆ ਸਾਨੂੰ, ਸਾਡੇ ਨਾਲ ਬਹਿੰਦਾ ਉੱਠਦਾ ਆ, ਚਾਹ ਪਾਣੀ ਪਿਆਉਂਦਾ ਤੇ ਪੀਂਦਾ। ਤੇ ਆਮ ਜਿਹੀ ਆਪਣੀ ਸੱਜਣਤਾਈ ਹੁੰਦੀ ਹੈ, ਸ਼ਹਿਰਦਾਰੀ ਇਹੋ ਜਿਹੀ ਸਾਡੀ ਲਗਭਗ ਸਾਰਿਆਂ ਦੀ ਅੰਦਰ ਸੀ।
ਮੇਰਾ ਨਾਮ ਜਗੀਰ ਸਿੰਘ ਖਹਿਰਾ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਫਿਰੋਜ਼ਪੁਰ।
ਸਰ, ਜੋ ਆਹ ਧਰਨਾ ਲਾਇਆ ਗਿਆ, ਕਿੱਥੇ ਲਾਇਆ ਗਿਆ, ਕਿਸ ਵਜੋਂ ਲਾਇਆ ਗਿਆ ਜੀ?
ਅੱਜ ਜੀ ਅਸੀਂ ਇੱਕ ਇੱਥੇ ਬੈਂਕ ਹੈ ਕੈਪੀਟਲ ਬੈਂਕ ਫਿਰੋਜ਼ਪੁਰ ਬ੍ਰਾਂਚ ਹੈ ਉਹਦੀ, ਉਹਦੇ ਸਾਹਮਣੇ ਅਸੀਂ ਧਰਨਾ ਲਾਇਆ। ਤੇ ਧਰਨਾ ਲਾਉਣ ਦਾ ਮਕਸਦ ਇਹੀ ਆ ਵੀ ਇੱਥੇ ਕਿਸਾਨਾਂ ਦੇ ਨਾਲ ਬਹੁਤ ਵੱਡੀ ਠੱਗੀ ਕੀਤੀ ਗਈ ਹੈ ਕਿ ਡਾਕੂਮੈਂਟ ਲੈਣ ਤੋਂ ਪਹਿਲਾਂ, ਡਾਕੂਮੈਂਟ ਲੈਣ ਤੋਂ ਬਾਅਦ ਦੇ ਵਿੱਚ ਕੋਈ ਕਿਸਾਨਾਂ ਨਾਲ ਸੰਪਰਕ ਨਹੀਂ ਕੀਤਾ ਗਿਆ, ਕੋਈ ਕੁਛ ਨਾ ਕੀਤਾ। ਆਪਣੇ ਆਪ ਹੀ ਉਹਨਾਂ ਦੀਆਂ ਰਜਿਸਟਰੀਆਂ ਕਰਵਾ ਕੇ ਆਪਣੇ ਆਪ ਹੀ ਉਹ ਜੋ ਗਰੰਟੀ ਵਾਲੇ ਚੈੱਕ ਦਿੱਤੇ ਹੋਏ ਸੀ ਉਹਨਾਂ ਤੇ ਸਾਈਨ ਹੋਏ ਸੀ ਆਲਰੇਡੀ, ਤਾਂ ਉਹ ਚੈੱਕ ਲਾ ਕੇ ਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾ ਕੇ ਇਹ ਮੈਨੇਜਰ ਨੇ ਬਹੁਤ ਵੱਡੀ ਠੱਗੀ ਮਾਰੀ ਹੈ। ਬਹੁਤ ਲੋਕ ਇਸ ਬੈਂਕ ਤੋਂ ਪੀੜਤ ਨੇ। ਤਾਂ ਜਿਵੇਂ ਜਿਵੇਂ ਅਜੇ ਕੁਛ ਪਤਾ ਲੱਗਾ ਹੈ, ਕੁਛ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਵੀ ਸਾਡੇ ਖਾਤੇ 'ਚੋਂ ਪੈਸੇ ਨਿਕਲੇ ਨੇ, ਕਿਸ ਹਿਸਾਬ ਨਾਲ ਨਿਕਲੇ ਨੇ, ਕਿੱਥੇ ਕਿੰਨੇ ਨਿਕਲੇ ਨੇ, ਉਹ ਅਜੇ ਸਾਹਮਣੇ ਨਹੀਂ ਆਏ। ਤਾਂ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੇਗਾ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਏਗਾ ਵੀ ਕੁੱਲ ਇਹਨਾਂ ਨੇ ਕਿੰਨੀ ਕੁ ਜਿਹੜੀ ਠੱਗੀ ਹੈ ਲੋਕਾਂ ਨਾਲ ਮਾਰੀ ਹੈ।
ਤੇ ਸਰ ਹੁਣ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਹੀ ਕਰਦੇ ਆ, ਦੇਖੋ ਪਤਾ ਲੱਗਾ ਕਿ ਇਹਨਾਂ ਤੇ ਐਫ ਆਈ ਆਰ ਦਰਜ ਹੋ ਗਈ, ਪਰ ਐਫ ਆਈ ਦਰਜ ਹੋਣ ਦੇ ਨਾਲ ਲੋਕਾਂ ਦਾ ਜਿਹੜਾ ਘਰ ਪੂਰਾ ਨਹੀਂ ਹੋਣਾ। ਅਸੀਂ ਮੰਗ ਇਹੋ ਹੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਇਹਨਾਂ ਨੇ ਪੈਸਾ ਠੱਗਿਆ, ਉਹਨਾਂ ਦਾ ਪੈਸਾ ਵਾਪਸ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਵੇ। ਜੇ ਪੈਸਾ ਨਹੀਂ ਪਾਇਆ ਜਾਂਦਾ ਤੇ ਉਹਨਾਂ ਦੀਆਂ ਜਿਹੜੀਆਂ ਜਮ੍ਹਾਂਬੰਦੀ ਦੇ ਵਿੱਚ ਐਂਟਰੀ ਕੀਤੀ ਆ, ਇਹਦੇ ਵਿੱਚ ਮਾਲ ਮਹਿਕਮਾ ਵੀ ਜਿਹੜਾ ਉਹ ਵੀ ਪੂਰੇ ਤਰ੍ਹਾਂ ਦਾ ਉਹਨਾਂ ਦੀ ਵੀ ਸ਼ਮੂਲੀਅਤ ਹੈ, ਉਹਨਾਂ ਦੇ ਨਾਲ ਮਿਲ ਕੇ ਹੀ ਇਹਨਾਂ ਨੇ ਸਾਰਾ ਕੁਝ ਕੀਤਾ ਹੈ। ਇਸ ਕਰਕੇ ਉਹ ਜੇ ਅਗਰ ਪੈਸਾ ਨਹੀਂ ਤਾਂ ਫਿਰ ਉਹਨਾਂ ਦੀਆਂ ਜਮ੍ਹਾਂਬੰਦੀਆਂ ਫੱਕ ਕਰਕੇ ਤਾਂ ਉਹਨਾਂ ਨੂੰ ਸਾਫ਼ ਜਮ੍ਹਾਂਬੰਦੀਆਂ ਜਿਹੜੀਆਂ ਉਹਨਾਂ ਦੀਆਂ ਵਾਪਸ ਕੀਤੀਆਂ ਜਾਣ, ਇਹ ਮੰਗ ਕਰ।
ਹਾਂ, ਦੇਖੋ ਜੀ, ਅੱਜ ਅਸੀਂ ਜਿਹੜਾ ਧਰਨਾ ਕੈਪੀਟਲ ਸਮਾਲ ਫਾਇਨੈਂਸ ਬੈਂਕ ਦੇ ਸਾਹਮਣੇ ਲਾਇਆ ਹੈ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਲਗਭਗ ਸੈਂਕੜੇ ਕਿਸਾਨਾਂ ਦੇ ਨਾਲ ਜਿਹੜੀ ਠੱਗੀ ਮਾਰੀ ਹੈ। ਇਹਨਾਂ ਦੇ ਖਾਤਿਆਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਪੈਸੇ ਸੀ ਉਹ ਕਢਵਾ ਲਏ ਜਾਂ ਦੂਸਰੇ ਖਾਤਿਆਂ 'ਚ ਟ੍ਰਾਂਸਫਰ ਕਰ ਲਏ। ਜਦੋਂ ਕਿਸਾਨਾਂ ਨੂੰ ਪਤਾ ਲੱਗਾ ਤੇ ਉਹਨਾਂ ਕਿਸਾਨ ਯੂਨੀਅਨ ਦੇ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤੈਅ ਕਰ ਲਿਆ ਸੀ ਕਿ ਇੱਥੇ ਅਸੀਂ ਅੱਜ ਬੈਂਕ ਦੇ ਸਾਹਮਣੇ ਧਰਨਾ ਲਾਵਾਂਗੇ, ਤੇ ਅੱਜ ਅਸੀਂ ਧਰਨਾ ਲਾ ਕੇ ਬੈਠੇ ਹਾਂ। ਸਾਡਾ ਇਹ ਧਰਨਾ ਲੰਮਾ ਚੱਲੂਗਾ, ਕਿਉਂਕਿ ਜਦੋਂ ਤੱਕ ਸਾਨੂੰ ਇਹਦੇ ਤੇ ਇਨਸਾਫ ਨਹੀਂ ਮਿਲ ਜਾਂਦਾ ਉਦੋਂ ਤੱਕ ਅਸੀਂ ਇਹਦੇ ਤੇ ਸੰਘਰਸ਼ ਕਰਾਂਗੇ।
ਸਰ ਐਫ ਆਈ ਆਰ ਵੀ ਦਰਜ ਹੋ ਗਈ ਇਹਦੇ ਤੇ ਤਾਂ?
ਹਾਂ, ਐਫ ਆਈ ਆਰ ਦਰਜ ਹੋਈ ਹੈ, ਪਰ ਐਫ ਆਈ ਆਰ ਦਰਜ ਹੋਣ ਨਾਲ ਕਿਸਾਨਾਂ ਦੇ ਪੈਸੇ ਵਾਪਸ ਨਹੀਂ ਆਉਣੇ, ਕਿਉਂਕਿ ਇਹਨਾਂ ਨੇ ਜਿਹੜੇ ਜਿਹੜੇ ਸਿਕਿਉਰਿਟੀ ਵਜੋਂ ਚੈੱਕ ਲਏ ਹੁੰਦੇ ਆ, ਉਹਨਾਂ ਚੈੱਕਾਂ ਦੇ ਥਰੂ ਜਿਹੜੀ ਇਹਨਾਂ ਨੇ ਜਿਹੜੇ ਉਹ ਬੈਂਕ ਮਨੀ ਰੱਖੀ ਸੀ ਉਹ ਟ੍ਰਾਂਸਫਰ ਕੀਤੀ ਹੈ। ਕੋਰਟਾਂ ਦੇ ਵਿੱਚ ਇਹ ਬਰੀ ਹੋ ਜਾਣਗੇ, ਕਿਉਂਕਿ ਉਹ ਸਿਕਿਉਰਿਟੀ ਵਜੋਂ ਉਹਨਾਂ ਨੇ ਚੈੱਕ ਰੱਖੇ ਸੀ, ਉਹ ਤੇ ਉਹਦੇ ਉੱਤੇ ਸਾਈਨ ਵੀ ਕੀਤੇ ਸੀ ਔਰ ਖਾਲੀ ਚੈੱਕ ਸੀ, ਉਹਨਾਂ ਚੈੱਕਾਂ ਦੇ ਥਰੂ ਉਹ ਬੈਂਕ 'ਚ ਬਰੀ ਹੋ ਜਾਣਗੇ। ਇਸ ਕਰਕੇ ਸਾਡੀ ਜਿਹੜੀ ਲੜਾਈ ਇਸ ਬੈਂਕ ਦੇ ਮੈਨੇਜਰ ਨਾਲ ਹੈ, ਅਸੀਂ ਇਹਨਾਂ ਤੋਂ ਇਨਸਾਫ ਲੈਣਾ, ਜਾਂ ਸਾਡੀਆਂ ਜਮ੍ਹਾਂਬੰਦੀਆਂ ਫਰਕ ਕਰ ਦੇਣ ਜਾਂ ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਪਾ ਦੇਣ।
ਸਰ ਟੋਟਲ ਕਿੰਨੇ ਪੈਸੇ ਠੱਗੀ ਮਾਰੀ ਆ?
ਲਗਭਗ ਸਾਡੇ ਕੋਲ ਦੋ ਦਰਜਨਾਂ ਕਿਸਾਨ ਆਏ ਨੇ, ਉਹਨਾਂ ਦੀ ਕੀਮਤ ਜਿਹੜੀ ਹੈ ਸਾਢੇ ਕੁ ਚਾਰ ਕਰੋੜ ਬਣਦੀ ਹੈ। ਹਰੇਕ ਕਿਸਾਨ ਦਾ, ਕਿਸੇ ਦਾ ਵੀਹ ਲੱਖ, ਕਿਸੇ ਦਾ ਪੱਚੀ ਲੱਖ, ਪੰਤਾਲੀ ਲੱਖ ਤੱਕ ਵੀ ਜਿਹੜੇ ਉਹ ਕਿਸਾਨ ਸਾਡੇ ਕੋਲ ਆਏ ਨੇ, ਜਿਨ੍ਹਾਂ ਦੇ ਖਾਤੇ ਇਹਨਾਂ ਨੇ ਖਾਲੀ ਕਰਤੇ ਨੇ। ਕੁਝ ਸਾਡੇ ਕੋਲ ਡਾਕੂਮੈਂਟ ਇਹੋ ਜਿਹੇ ਆਏ ਨੇ ਕਿ ਜਿਹੜੇ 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 ਬੈਕ ਡੇਟ ਤੋਂ ਜਮ੍ਹਾਂਬੰਦੀਆਂ ਦੇ ਵਿੱਚ ਜਿਹੜਾ ਉਹਨਾਂ ਦਾ ਕਰਜ਼ਾ ਚੜਾਇਆ ਗਿਆ ਹੈ। ਅਸੀਂ ਸੋਲਾਂ ਇਸੇ ਇਸੇ ਮਹੀਨੇ ਦੀ ਸੋਲਾਂ ਤਰੀਕ ਨੂੰ ਜਮ੍ਹਾਂਬੰਦੀ ਕਢਾਈ ਹੈ, ਉਸ ਜਮ੍ਹਾਂਬੰਦੀ 'ਚ ਲੋਨ ਨਹੀਂ ਹੈਗਾ, ਲੇਕਿਨ ਇੱਕੀ ਤਰੀਕ ਨੂੰ ਕਢਾਈ ਜਿਹੜੀ ਉਹਦੇ ਤੇ ਪੰਦਰਾਂ ਤਰੀਕ ਦਾ ਲੋਨ ਬੈਕ ਡੇਟ ਤੋਂ ਆ ਰਿਹਾ ਹੈ। ਇਸ ਕਰਕੇ ਇਹਨਾਂ ਨੇ ਪਤਾ ਨਹੀਂ ਅਜੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਉਹ ਸਾਹਮਣੇ ਆਏ ਨੇ, ਪਰ ਜਿਨ੍ਹਾਂ ਦੇ ਜਿਨ੍ਹਾਂ ਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਕਿ ਸਾਡੀ ਜਮ੍ਹਾਂਬੰਦੀ ਦੇ ਵਿੱਚ ਇੰਨਾ ਲੋਨ ਹੈ ਜਾਂ ਸਾਡੇ ਖਾਤੇ ਖਾਲੀ ਕਰ ਦਿੱਤੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਿਸਾਨ ਜਿਹੜੇ ਸਾਹਮਣੇ ਆਉਣਗੇ।
ਤੇ ਸਰ ਮੰਗ ਕੀ ਕਰਦੇ ਜੀ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਦੇ ਖਾਤੇ ਖਾਲੀ ਕਰ ਦਿੱਤੇ ਗਏ ਆ, ਉਹਨਾਂ ਦੇ ਖਾਤਿਆਂ 'ਚ ਜਾਂ ਤਾਂ ਪੇਮੈਂਟ ਪਾਈ ਜਾਵੇ ਜਾਂ ਉਹਨਾਂ ਦੀ ਜਮ੍ਹਾਂਬੰਦੀ ਫੱਕ ਕਰਕੇ ਨੰਬਰ ਸਾਨੂੰ ਦੇ ਦਿੱਤੇ ਜਾਣ।
ਜੇ ਤੁਹਾਡੀ ਮੰਗ ਨਾ ਮੰਨੀ ਜਾਵੇ ਤਾਂ ਅਗਲੀ ਐਕਸ਼ਨ ਕੀ ਹੋਊਗਾ ਸਰ?
ਅਗਲਾ ਐਕਸ਼ਨ ਅਸੀਂ ਕਮੇਟੀ ਬਣਾਈ ਹੈ, ਉਹਦੇ 'ਚ ਤੈਅ ਕਰਕੇ ਅਗਲਾ ਜੋ ਐਕਸ਼ਨ ਸਾਹਮਣੇ ਆਏਗਾ ਸਹਿਮਤੀ ਨਾਲ ਹੀ ਲਿਆ ਜਾਏਗਾ।
ਤੇ ਹੁਣ ਧਰਨਾ ਇਹ ਲਗਾਤਾਰ ਜਾਰੀ ਰਹੂਗਾ?
ਇਹ ਵੇਖੋ ਜੀ, ਜੇਕਰ ਕੋਈ ਗੱਲਬਾਤ ਕਰਨ ਲਈ ਆਉਂਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਹਦਾ ਸ਼ਟਰ ਡਾਊਨ ਕਰਕੇ ਇਹਨਾਂ ਨੂੰ ਵੀ ਅਸੀਂ ਬੰਦ ਕਰਕੇ ਰੱਖਾਂਗੇ, ਕਿਉਂਕਿ ਉਹ ਏਸੀਆਂ 'ਚ ਬੈਠੇ ਆ। ਆਹ ਜਿਹੜੇ ਕਿਸਾਨ ਨੇ ਆ ਵੇ ਤੁਹਾਨੂੰ ਪਤਾ ਹੀ ਗਰਮੀ 'ਚ ਮਰ ਰਹੇ ਨੇ। ਇਹਨਾਂ।
ਸਰ ਜੋ ਧਰਨਾ ਲਾਇਆ, ਕਿੱਥੇ ਲਾਇਆ, ਕਿਸ ਵਜੋਂ ਲਾਇਆ ਜੀ?
ਇਹ ਧਰਨਾ ਬਾਈ ਜੀ ਕੈਪੀਟਲ ਸਮਾਲ ਫਾਈਨਾਂਸ ਬੈਂਕ ਫਿਰੋਜ਼ਪੁਰ ਸ਼ਹਿਰ ਦੇ ਬਾਹਰ ਹੈ ਜੀ। ਠੱਗੀ ਮਾਰੀ ਗਈ ਹੈ ਜੀ ਕਿਸਾਨਾਂ ਨਾਲ, ਜਿਨ੍ਹਾਂ ਦੇ ਵਿੱਚ ਮੈਂ ਖੁਦ ਪੀੜਤ ਹਾਂ।
ਤੇ ਮੇਰੇ ਨਾਲ ਬਾਈ ਜੀ ਠੱਗੀ ਤਾਂ ਮਾਰੀ ਇਹਨਾਂ ਨੇ ਤੀਹ ਲੱਖ ਰੁਪਏ, ਜਿਹਨੂੰ ਫਰਾਡ ਕਹਿੰਦੇ ਆ ਤਾਂ ਪੂਰੀ ਅਮਾਉਂਟ ਦਾ, ਲੇਕਿਨ ਉਹ 'ਚੋਂ ਕੁਛ ਪੈਸੇ ਇਹਨਾਂ ਨੇ ਮੈਨੂੰ ਵਾਪਸ ਦਿੱਤੇ ਆ।
ਸਰ, ਤੁਹਾਡੇ ਨਾਲ ਕਿੰਨੀ ਠੱਗੀ ਮਾਰੀ ਗਈ ਆ?
ਕੁੱਲ ਮਿਲਾ ਕੇ ਮੇਰਾ ਅਠਾਰਾਂ ਲੱਖ ਦੇ ਕਰੀਬ ਰੁਪਈਆ ਹਾਲੇ ਵੀ ਇਹਨਾਂ ਵੱਲ ਬਕਾਇਆ ਪਿਆ। ਵੱਖ-ਵੱਖ ਖਾਤਿਆਂ 'ਚੋਂ ਆਏ ਆ, ਨਾ ਉਹ ਬੰਦਾ ਨਾ ਮੇਰਾ ਕੋਈ ਲਿੰਕ ਆ ਜਿਨ੍ਹਾਂ ਨੇ ਮੈਨੂੰ ਮੋੜੇ ਆ, ਤੇ ਜਿਹੜੇ ਮੇਰੇ ਖਾਤੇ 'ਚੋਂ ਕੱਢ ਕੇ ਜਿਨ੍ਹਾਂ ਨੂੰ ਪਾ ਕੇ ਇਹਨਾਂ ਨੇ ਆਪ ਵਰਤੇ ਆ, ਉਹਨਾਂ ਨੂੰ ਵੀ ਮੈਂ ਜਾਣਦਾ ਨਹੀਂ।
ਸਰ, ਟੋਟਲ ਕਿੰਨੇ ਇਹਨਾਂ ਨੇ ਠੱਗੀ ਹੋਈ ਆ ਤੇ ਕਿੰਨੀ ਠੱਗੀ ਹੋਈ ਆ?
ਲਗਭਗ ਬਾਈ ਤੋਂ ਪੱਚੀ ਕਿਸਾਨ ਤਾਂ ਹੁਣ ਤੱਕ ਸਾਨੂੰ ਮਿਲ ਚੁੱਕੇ ਆ ਜੀ। ਇੰਨੀ ਹੀ ਗਿਣਤੀ ਉਹ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਨਾਲ ਕੁਝ ਹੋਇਆ ਜਾਂ ਨਹੀਂ ਹੋਇਆ। ਭੋਲੇ ਲੋਕ ਆ ਜੀ, ਲੋਕਾਂ ਨੂੰ ਬੈਂਕਿੰਗ ਸਿਸਟਮ ਦਾ ਕੁਝ ਨਹੀਂ ਪਤਾ ਵੀ ਇੱਥੇ ਕੀ ਚੱਲੀ ਜਾਂਦਾ ਆ। ਜਦੋਂ ਆਉਣਗੇ ਉਹਨਾਂ ਦੀਆਂ ਗਰੰਟੀਆਂ ਪਤਾ ਨਹੀਂ ਕਿਹਦੇ ਕਿਹਦੇ ਲੋਨਾਂ 'ਚ ਪਾਈਆਂ ਬਈ। ਇੱਕ ਇੱਕ ਬੰਦੇ ਨੂੰ ਚਾਰ ਚਾਰ ਜਣਿਆਂ 'ਚ ਗਰੰਟਰ ਪਾਇਆ ਪਿਆ, ਉਹਨਾਂ ਦੀਆਂ ਸਿਬਲਾਂ ਦੇ ਵਿੱਚ ਪਝੱਤਰ ਪਝੱਤਰ ਲੱਖ ਰੁਪਇਆ ਲੋਨ ਬੋਲੀ ਜਾਂਦਾ ਜੀ ਗਰੰਟੀ ਵਾਲਾ।
ਤੇ ਹੁਣ ਮੰਗ ਕੀ ਕਰਦੇ ਸਰ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਜਿਨ੍ਹਾਂ ਦੀਆਂ ਗਰੰਟੀਆਂ ਨਜਾਇਜ਼ ਪਾਈਆਂ ਨੇ, ਜਿਨ੍ਹਾਂ ਦੇ ਪੈਸੇ ਬੈਂਕ ਵਾਲਿਆਂ ਨੇ ਖਾਧੇ ਆ, ਬੈਂਕ ਨੂੰ ਚਾਹੀਦਾ ਸੀ ਬੈਂਕ ਐਫ ਆਈ ਆਰ ਕਰਾਉਂਦਾ ਉਹਨਾਂ ਤੇ, ਸਾਨੂੰ ਤਾਂ ਕਰਾਉਣ ਦੀ ਲੋੜ ਹੀ ਨਹੀਂ ਸੀ। ਐਫ ਆਈ ਆਰ ਹੋ ਗਈ, ਚਾਰ ਬੰਦੇ ਅਰੈਸਟ ਕਰ ਲਏ, ਸਾਨੂੰ ਪੈਸਾ ਕਿੱਥੋਂ ਮਿਲੂਗਾ ਉਹਦੇ ਨਾਲ? ਸਾਡੀਆਂ ਤਾਂ ਜਮ੍ਹਾਂਬੰਦੀਆਂ 'ਚ ਬੋਲੂਗਾ, ਸਾਡੇ ਤਾਂ ਸਿਬਲਾਂ 'ਚ ਬੋਲੀ ਜਾਂਦਾ। ਸਾਰੀ ਉਮਰ ਸਾਨੂੰ ਕਿਸੇ ਨੇ ਥੜੇ ਨਹੀਂ ਚੜ੍ਹਨ ਦੇਣਾ ਇਸ ਤੋਂ ਬਾਅਦ।
ਕਿ ਕੈਪੀਟਲ ਫਾਈਨਾਂਸ ਬੈਂਕ ਵੱਲੋਂ ਉਹਦੇ ਨਾਲ ਠੱਗੀ ਕੀਤੀ ਗਈ ਹੈ। ਜਿਹੜੀ ਉਹਦੀ ਕੰਪਲੇਂਟ ਹੈ, ਉਹਦੇ ਵਿੱਚ ਉਹਦੇ ਦੱਸਣ ਮੁਤਾਬਕ ਚੌਂਤੀ ਕੁ ਲੱਖ ਰੁਪਏ ਦੀ ਉਹਦੇ ਨਾਲ ਠੱਗੀ ਕੀਤੀ ਗਈ ਹੈ। ਜੋ ਇਹਦੇ ਵਿੱਚ ਉਹਦੇ ਤੇ ਕੰਪਲੇਂਟ ਲੈ ਕੇ ਉਹਦੀ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਅਸੀਂ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆ ਰਹੇ ਹਾਂ। ਇਹ ਮਾਮਲਾ
ਕਿਸ ਤਰ੍ਹਾਂ ਠੱਗੀ ਮਾਰੀ ਸਰ?
ਉਹਦੇ ਦੱਸਣ ਮੁਤਾਬਕ ਜਿਵੇਂ ਅ, ਘੱਟ ਵਿਆਜ ਤੇ ਦੱਸ ਕੇ ਵੀ ਤੁਹਾਨੂੰ ਲੋਨ ਕਰਾ ਦਿਆਂਗੇ ਜਾਂ ਤੁਹਾਡੀ ਲਿਮਟ ਬਣਾ ਦਿੰਦੇ ਆ, ਤੇ ਮੁੜ ਕੇ ਉਹ ਲਿਮਟ ਵਾਲੇ ਪੈਸੇ ਉਹਨਾਂ ਨੂੰ ਨਹੀਂ ਦਿੱਤੇ ਗਏ। ਹਾਲ ਤੱਕ ਦੀ ਘੜੀ ਜਿਹੜੀ ਇਨਕੁਆਇਰੀ ਕੀਤੀ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ। ਬਾਕੀ ਫਿਰ ਜਿਵੇਂ ਵੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ ਤੇ ਹੋਰ ਤੱਥ ਵੀ ਸਾਹਮਣੇ ਆਉਣਗੇ।
ਕੈਪੀਟਲ ਬੈਂਕ ਦੇ ਕਿਸੇ ਬੰਦੇ ਤੇ ਜਾਂ ਮੈਨੇਜਰ ਤੇ ਕਿਹਦੇ?
ਜੀ ਜੀ ਇਹ ਹਜੇ ਹੈਗਾ ਜੀ, ਤ- ਅਹ ਚਾਰ ਵਿਅਕਤੀਆਂ ਤੇ ਟੋਟਲ ਹੈਗਾ ਇਹ ਪਰਚਾ ਦਰਜ, ਬਟ ਉਹ ਹਜੇ ਇਨਕੁਆਇਰੀ ਜਿਹੜੀ ਹੈ ਚੱਲ ਰਹੀ ਹੈ, ਥੋੜੀ ਦੇਰ ਚ ਕੰਪਲੀਟ ਹੋ ਜਾਣੀ ਹੈ, ਉਸ ਤੋਂ ਬਾਅਦ ਹੀ ਇਹਦੇ ਬਾਰੇ ਨਸ਼ਰ ਕੀਤਾ ਜਾ ਸਕੇ।
ਜਿਹਦੇ ਕਰਮਚਾਰੀ ਵੀ ਤੁਹਾਡੇ ਸ਼ਾਮਲ,
ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਜੀ, ਅਜੇ ਪ੍ਰੀਲਿਮਿਨਰੀ ਇਨਕੁਆਇਰੀ ਅਸੀਂ ਕਰ ਰਹੇ ਹਾਂ, ਸਾਨੂੰ ਥੋੜਾ ਹੋਰ ਟਾਈਮ ਚਾਹੀਦਾ ਤਾਂ ਕਿ ਅਸੀਂ ਇਹਦੇ ਵਿੱਚ ਇਨਕੁਆਇਰੀ ਕਰਕੇ ਤਾਂ ਹੀ ਕੋਈ ਨਾ ਕੋਈ ਨਾ ਤੱਥ ਸਾਨੂੰ ਦੱਸ ਸਕੇ।
ਹੋਰ ਵੀ ਇਹਦੇ 'ਚ ਕੋਈ ਮਾਮਲੇ ਸਾਹਮਣੇ ਆਣੇ?
ਹਾਂ, ਉਹਦੇ ਵਿੱਚ ਉਹ ਜਿਹੜੇ ਇਸ ਵਿਅਕਤੀ ਦੇ ਦੱਸਣ ਮੁਤਾਬਕ ਵੀ ਹੋਰ ਵੀ ਪੰਦਰਾਂ ਵੀਹ ਵਿਅਕਤੀਆਂ ਨਾਲ ਠੱਗੀ ਵੱਜੀ ਹੈ, ਉਹਨਾਂ ਦੀ ਵੀ ਅਸੀਂ ਨਾਲ ਡਿਟੇਲ ਲੈ ਰਹੇ।
ਸਰ, ਇਹ ਮਾਮਲਾ ਕਰੋੜਾਂ 'ਚ ਵੀ ਜਾ ਸਕਦਾ ਜੀ?
ਹੁਣ ਇਹ ਡਿਪੈਂਡ ਕਰਦਾ ਜੀ, ਜਦੋਂ ਪੰਦਰਾਂ ਵੀਹ ਵਿਅਕਤੀ ਨਾਲ ਇਕੱਠੇ ਹੋਣਗੇ ਫਿਰ ਹੀ ਪਤਾ ਲੱਗੇਗਾ।